ਜੇਬ ਭਰੀ ਹੋਈ ਹੈ, ਬੈਂਕ ਭਰੇ ਹੋਏ ਨੇ, ਘਰ ਵੀ ਸਾਜ਼ੋ ਸਾਮਾਨ ਨਾਲ ਭਰਿਆ ਪਿਆ, ਤਾਂ ਵੀ ਸ਼ਾਮ ਨੂੰ ਰੋਂਦਾ ਹੋਇਆ ਆ ਰਿਹਾ, ਹੌਕੇ ਭਰਦਾ ਰੋਂਦਾ ਹੋਇਆ ਰਾਤ ਨੂੰ ਸੌਂਦਾ ਹੈ, ਹੌਕੇ ਭਰਦਿਆਂ ਹੋਇਆ ਸਵੇਰੇ ਉੱਠਦਾ ਹੈ। ਹਜ਼ਾਰਾਂ ਤਰ੍ਹਾਂ ਦੇ ਗਮ ਲੈ ਕੇ ਘਰੋਂ ਨਿਕਲਦਾ ਹੈ, ਹਜ਼ਾਰਾਂ ਤਰ੍ਹਾਂ ਦੇ ਰੋਣੇ ਲੈ ਕੇ ਸ਼ਾਮ ਨੂੰ ਵਾਪਸ ਆਉਂਦਾ ਹੈ। ਪਰਿੰਦੇ ਨਾ ਗਿਰਹਿ ਜ਼ਰ ਦਰਖਤ ਆਬ ਅਸਕਰ, ਹੰਦ ਤੋਂ ਹੀ ਏਕ ਤੋਂ ਹੀ ਏਕ ਤੋਂ ਹੀ। ਪੰਛੀ ਨੂੰ ਭਰੋਸਾ ਹੈ, ਅੱਜ ਮਿਲਿਆ ਕੱਲ ਵੀ ਮਿਲੇਗਾ। ਅੱਜ ਖੁਦਾ ਹੈ, ਪ੍ਰਭੂ ਹੈ, ਕੱਲ ਵੀ ਹੈ। ਮਨੁੱਖ ਥਿੜਕਿਆ, ਡੋਲਿਆ, ਬੇਚੈਨ, ਪਰੇਸ਼ਾਨ। ਕੁਝ ਖੂਬੀਆਂ ਬਨਸਪਤੀ ਦੇ ਵਿੱਚ ਵੀ ਨੇ। ਬਨਸਪਤੀ ਦੇ ਵਿੱਚ ਮਹਾਨ ਚੰਦਨ ਹੈ। ਇਸ ਵਾਸਤੇ ਕਿਸੇ ਮਹਾਨ ਮਨੁੱਖ ਨੂੰ ਜਦ ਤਸ਼ਬੀਹ ਦਿੱਤੀ ਜਾਂਦੀ ਹੈ, ਕਹਿੰਦੇ ਨੇ ਤੇ ਚੰਦਨ ਵਰਗਾ ਹੈ। ਇੱਥੇ ਜਿਤਨਾ ਚੰਦਨ ਸੀਤਲ ਹੈ ਉਤਨਾ ਹੀ ਸੀਤਲ ਹੈ। ਚੰਦਨ ਸੁਗੰਧਿਤ ਹੈ, ਇਹ ਵੀ ਸੁਗੰਧਿਤ ਹੈ। ਚੰਦਨ ਨੂੰ ਸੱਪ ਵੀ ਲਿਪਟਣ ਤੇ ਚੰਦਨ ਸੱਪਾਂ ਨੂੰ ਵੀ ਮਹਿਕ ਦਿੰਦਾ ਹੈ, ਠੰਡ ਦਿੰਦਾ ਹੈ। ਇੱਥੇ ਬਿਲਕੁਲ ਚੰਦਨ ਹੈ ਮਨੁੱਖ, ਇੱਥੇ ਦੁਸ਼ਟਾਂ ਨੂੰ ਵੀ ਸੀਤਲਤਾ ਦਿੰਦਾ ਹੈ, ਇੱਥੇ ਦੁਸ਼ਮਣ ਨੂੰ ਵੀ ਸੀਨੇ ਨਾਲ ਲਾਉਂਦਾ ਹੈ। ਸ਼ੇਖ ਸਾਦੀ ਕਹਿੰਦੇ ਨੇ, ਸ਼ੁਨੀਦਮ ਕੇ ਮਰਦਾਨੇ ਰਾਹੇ ਖੁਦਾ। ਕਹਿੰਦਾ ਮੈਂ ਸੁਣਿਆ ਆਪਣੇ ਨਬੀ ਤੋਂ, ਮੈਂ ਸੁਣਿਆ ਆਪਣੇ ਪੈਗੰਬਰ ਤੋਂ। ਸਾਦੀ ਸ਼ੁਨੀਦਮ ਕੇ ਮਰਦਾਨੇ ਰਾਹੇ ਖੁਦਾ, ਜੋ ਖੁਦਾ ਦੇ ਮਾਰਗ ਤੇ ਚੱਲਦੇ ਨੇ, ਜਿਹੜੇ ਮਨੁੱਖ ਰੱਬ ਦੇ ਰਸਤੇ ਤੇ ਚੱਲਦੇ ਨੇ। ਸ਼ੁਨੀਦਮ ਕੇ ਮਰਦਾਨੇ ਰਾਹੇ ਖੁਦਾ, ਦਿਲੇ ਦੁਸ਼ਮਨਾਂ ਨਾ ਕਰ ਦੰਦ ਤੰਗ। ਉਹ ਦੁਸ਼ਮਣ ਦੇ ਹਿਰਦੇ ਨੂੰ ਵੀ ਚੋਟ ਨਹੀਂ ਪਹੁੰਚਾਉਂਦੇ, ਉਹ ਦੁਸ਼ਮਣ ਦਾ ਦਿਲ ਵੀ ਨਹੀਂ ਦੁਖਾਉਂਦੇ। ਤੁਰਾ ਕੀ ਮੁਯੱਸਰ ਸ਼ਬਦ ਈ ਮਕਾਮ ਕਿ ਬਾਦੋਸਤਾਨਤ ਖਿਲਾਫ ਅਸਤ ਜੰਗ। ਤੈਨੂੰ ਇਹ ਮਨੁੱਖ ਜੀਵਣਾ ਕਦੋਂ ਨਸੀਬ ਹੋਵੇਗਾ? ਤੂੰ ਤੇ ਆਪਣਿਆਂ ਦਾ ਜੀਵਣਾ ਵੀ ਹਰਾਮ ਕੀਤਾ ਹੋਇਆ ਹੈ। ਤੂੰ ਤੇ ਆਪਣਿਆਂ ਨੂੰ ਵੀ ਰੋਣ ਤੇ ਮਜਬੂਰ ਪਿਆ ਕਰਦਾ, ਤੂੰ ਤੇ ਆਪਣਿਆਂ ਨੂੰ ਵੀ ਤੋੜਨ ਤੇ ਮਜਬੂਰ ਪਿਆ ਕਰਦਾ, ਤੂੰ ਤੇ ਆਪਣਿਆਂ ਨੂੰ ਵੀ ਦੂਰ ਪਿਆ ਕਰਦਾ। ਮੈਂ ਤੇ ਸੁਣਿਆ ਜਿਹੜੇ ਰੱਬ ਦੇ ਮਾਰਗ ਤੇ ਚੱਲਦੇ ਨੇ ਉਹ ਤੇ ਬੇਗਾਨਿਆਂ ਨੂੰ ਵੀ ਸੀਨੇ ਨਾਲ ਲਾ ਲੈਂਦੇ। ਤੁਰਾ ਕੀ ਮਯਸਰ ਸ਼ਬਦ ਏ ਮਕਾਮ ਕਿ ਬਾਦੋ ਸਤਾਨਤ ਖਿਲਾਫ ਅਸਤ ਜੰਗ। ਯਾਤਰਾ ਚਲਦੇ ਚਲਦੇ ਪੱਥਰ ਦੀ ਮਨੁੱਖਤਾ ਤੇ ਪਹੁੰਚੀ। ਰਸਤੇ 'ਚ ਪੱਥਰ, ਰਸਤੇ 'ਚ ਬਨਸਪਤੀ, ਰਸਤੇ 'ਚ ਨੇ ਪਸ਼ੂ ਪੰਛੀ, ਮੱਧ ਦੇ 'ਚ ਮਨੁੱਖ। ਖਿੱਚ ਦੋਵੇਂ ਪਾਸੇ ਦੀ ਹੈ, ਇਹ ਵੀ ਮੈਂ ਅਰਜ਼ ਕਰਦਾ।
ਮਨੁੱਖ ਦੇ ਅੰਦਰ ਅੱਗੇ ਦੀ ਵੀ ਖਿੱਚ ਹੈ, ਅੱਗੇ ਪਰਮਾਤਮਾ ਹੈ, ਅੱਗੇ ਘਰ ਹੈ। ਜਿਸ ਦੁਆਰ ਤੋਂ ਆਇਆ ਸੀ ਅੱਗੇ ਉਹੀ ਦੁਆਰ ਹੈ। ਜਿਤ ਦੁਆਰੇ ਉਬਰੇ ਤਿੱਥੇ ਲਿਓ ਉਬਾਰ। ਏ ਪ੍ਰਭੂ, ਜਿਸ ਦਰਵਾਜ਼ੇ ਤੋਂ ਆਇਆ ਉੱਥੇ ਹੀ ਪਹੁੰਚਾ, ਉੱਥੇ ਹੀ ਪਹੁੰਚਾ। ਪਰਮਾਤਮਾ ਤੋਂ ਸ਼ਬਦ ਹੋਇਆ, ਸ਼ਬਦ ਤੋਂ ਸਾਰਾ ਆਕਾਰ ਬਣਿਆ। ਸਾਡੇ ਧਿਆਨ ਨੂੰ ਸ਼ਬਦ ਨਾਲ ਜੋੜ, ਸਾਡੀ ਸੁਰਤ ਨੂੰ ਸ਼ਬਦ ਨਾਲ ਜੋੜ। ਜਿਸ ਦੁਆਰ ਤੋਂ ਸਾਡਾ ਆਵਣਾ ਹੋਇਆ, ਇਹ ਪ੍ਰਭੂ ਉਸੇ ਦੁਆਰ ਤੱਕ ਪਹੁੰਚਾ। ਜਿਤ ਦੁਆਰੇ ਉਬਰੇ ਤਿੱਥੇ ਲਿਓ ਉਬਾਰ। ਪਤਾ ਨਹੀਂ ਦੋ ਸ਼ਬਦ ਬਰਦਾਸ਼ਤ ਕਰੋਗੇ ਕਿ ਨਹੀਂ, ਆ ਗਏ ਨੇ ਕੰਠ ਤੱਕ ਵਾਪਸ ਨਾ ਹੀ ਕਰਾਂ। ਮੰਦਰ, ਮਸਜਿਦ ਤੇ ਗੁਰਦੁਆਰੇ, ਚਰਚ ਉਸ ਦੇ ਦਰ ਤੱਕ ਪਹੁੰਚਣ ਦੇ ਵਸੀਲੇ ਨੇ। ਮੈਂ ਦੇਖਦਾ ਮਨੁੱਖ ਮੰਦਰ ਤੇ ਚਲਾ ਗਿਆ, ਭਗਵਾਨ ਨੂੰ ਕੋਈ ਨਹੀਂ ਮਿਲਿਆ। ਗੁਰਦੁਆਰੇ ਤੇ ਚਲਾ ਗਿਆ, ਗੁਰੂ ਨੂੰ ਮਿਲੇ ਬਿਨਾਂ ਹੀ ਆ ਰਿਹਾ। ਖਾਨਾ ਖੁਦਾ ਮਸਜਿਦ ਦੇ ਤੇ ਚਲਾ ਗਿਆ, ਖੁਦਾ ਨੂੰ ਮਿਲੇ ਬਿਨਾਂ ਹੀ ਆ ਰਿਹਾ। ਕਹਿੰਦੇ ਖੁਦਾ ਦੇ ਘਰ ਗਿਆ ਮਸਜਿਦ ਵਿੱਚ। ਤੁਹਾਡੇ ਤੇ ਇੱਧਰ ਗੁਰੂ ਘਰ ਕਹਿੰਦੇ ਨੇ, ਹਾਲਾਂਕਿ ਗੁਰਦੁਆਰਾ ਹੈ ਗੁਰੂ ਦਾ। ਗੁਰੂ ਘਰ ਤੋਂ ਹੋ ਕੇ ਆ ਰਹੇ ਹਾਂ, ਪਰ ਗੁਰੂ ਨੂੰ ਮਿਲੇ ਬਿਨਾਂ ਆ ਰਹੇ ਹਾਂ। ਭਗਵਾਨ ਦੇ ਮੰਦਰ ਤੋਂ ਹੋ ਕੇ ਆ ਰਹੇ ਹਾਂ, ਭਗਵਾਨ ਨੂੰ ਮਿਲੇ ਬਿਨਾਂ ਹੀ ਲੋਕੀ ਆ ਜਾਂਦੇ। ਇਹ ਵੀ ਮੈਂ ਅਰਜ਼ ਕਰਦਾ, ਮੰਦਰ ਦੇ ਵਿੱਚ, ਗੁਰਦੁਆਰੇ ਦੇ ਵਿੱਚ, ਚਰਚ ਦੇ ਵਿੱਚ, ਮਸਜਿਦ ਦੇ ਵਿੱਚ ਉਸੇ ਦਾ ਆਇਆ ਸਫਲ ਜਿਹਦੀ ਸੁਰਤ ਉਹਦੇ ਦਰ ਦੀ ਤਰਫ ਚੱਲ ਪਈ ਹੈ। ਸੋ ਦਰ ਕਿਹਾ ਸੋ ਘਰ ਕਿਹਾ ਜਿਤ ਬਹਿ ਸਰਬ ਸਮਾਲੇ। ਉਹ ਦਰ ਸ਼ਬਦ ਹੈ, ਉਹ ਘਰ ਪ੍ਰਕਾਸ਼ ਹੈ। ਲਫ਼ਜ਼ ਮੈਂ ਫਿਰ ਦੁਹਰਾ ਦਿਆਂ, ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਦ ਅਰਬ ਦੇਸ਼ ਤੇ ਰਸ਼ੀਆ ਦੇ ਭਰਮਨ ਤੇ ਚਲੇ ਨੇ, ਉਦੋਂ ਖੈਰ ਹੁਣ ਵੀ ਛੋਟੀਆਂ ਛੋਟੀਆਂ ਸਟੇਟਾਂ 'ਚ ਵੱਟ ਗਿਆ। ਬਲਖ, ਬੁਖਾਰਾ, ਸਮਰਕੰਦ, ਤਾਸ਼ਕੰਦ ਗੁਰੂ ਨਾਨਕ ਦਾ ਭਰਮਣ ਹੈ, ਇਤਿਹਾਸਕ ਸਬੂਤ ਮਿਲਦਾ ਹੈ। ਅਫਗਾਨਿਸਤਾਨ, ਈਰਾਨ, ਇਰਾਕ, ਸਾਰੇ ਅਰਬ ਦੇਸ਼ ਗੁਰੂ ਨਾਨਕ ਦਾ ਭਰਮਣ।
ਗਜ਼ਨੀ ਤੋਂ ਅੱਗੇ ਲੰਘ ਕੇ ਜਦ ਸਤਿਗੁਰੂ ਕੰਧਾਰ ਪਹੁੰਚੇ ਨੇ, ਇੱਥੇ ਇੱਕ ਬਹੁਤ ਵੱਡਾ ਸੂਫੀ ਫਕੀਰ ਸੀ। ਦਾਸ ਨੇ ਉਸ ਦੀ ਮਜ਼ਾਰ ਵੀ ਦੇਖੀ ਹੈ ਕੰਧਾਰ ਦੇ ਵਿੱਚ। ਸਾਲ ਦੇ ਸਾਲ ਉਰਸ ਲੱਗਦਾ ਹੈ, ਕਰੀਬਨ ਕਰੀਬਨ ਅੱਧਾ ਅਫਗਾਨਿਸਤਾਨ ਉੱਥੇ ਪਹੁੰਚ ਜਾਂਦਾ ਹੈ, ਲੋਕਾਂ ਦੀ ਸ਼ਰਧਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਇਸ ਫਕੀਰ ਨੇ ਗਾਲਬਨ 15 ਦਿਨ ਰੋਕੀ ਰੱਖਿਆ, ਨਹੀਂ ਜਾਣ ਦਿੱਤਾ। ਜਦ ਸਤਿਗੁਰ ਚਾਲਾ ਪਾਣ ਮਰਦਾਨੇ ਨੂੰ ਕਹਿਣ ਚੁੱਕ ਸਮਾਨ ਆਪਣਾ, ਇਹ ਪੈਰੀ ਪੈ ਜਾਂਦਾ ਸੀ, ਨਾ ਜਾਓ। ਇੱਕ ਦਿਨ ਪ੍ਰਸ਼ਨ ਕਰ ਬੈਠਾ, ਰਹਿਨੁਮਾਏ ਤੋ ਕੀਸਤ। ਜਨਮ ਸਾਖੀ ਦੇ ਬੋਲ ਤੁਹਾਨੂੰ ਸਰਵਣ ਕਰਾ ਰਹੇ, ਜੋ ਜਨਮ ਸਾਖੀ ਦੇ ਦਰਜ ਨੇ। ਰਹਿਨੁਮਾਏ ਤੋ ਕੀਸਤ, ਤੁਹਾਡਾ ਰਹਿਬਰ ਕੌਣ ਹੈ? ਕਮਾਲ ਦੀ ਗੱਲ, ਤੁਹਾਡਾ ਹੋਣਾ ਹੀ ਆਨੰਦ ਦਿੰਦਾ ਹੈ, ਤੁਹਾਡਾ ਹੋਣਾ ਹੀ ਆਨੰਦ ਦਿੰਦਾ ਹੈ। ਤੁਸੀਂ ਜਦ ਜਾਣ ਦੀ ਗੱਲ ਕਰਦੇ ਹੋ, ਮੇਰਾ ਦਿਲ ਟੁੱਟਦਾ ਹੈ, ਵਿਆਕੁਲ ਹੋ ਜਾਂਦਾ ਹੈ, ਬੇਚੈਨ ਹੋ ਜਾਂਦਾ ਹੈ। ਤੁਹਾਡਾ ਹੋਣਾ ਹੀ ਆਨੰਦ ਹੈ, ਤੁਹਾਡਾ ਹੋਣਾ ਹੀ ਰਸ ਹੈ। ਇਹਨੂੰ ਕਹਿੰਦੇ ਨਾ ਸਿਆਣੇ ਪੁਰਖਾਂ ਦਾ, ਅਭਿਆਸੀਆਂ ਦਾ, ਅਵਤਾਰਾਂ ਦਾ, ਸੰਤ ਪੁਰਸ਼ਾਂ ਦਾ ਆਪਣਾ ਇੱਕ ਆਭਾ ਮੰਡਲ ਹੁੰਦਾ ਹੈ। ਆਭਾ, ਜਿਹਨੂੰ ਸ਼ਾਇਦ ਔਰਾ ਕਹਿੰਦੇ ਨੇ, ਸੰਸਕ੍ਰਿਤ ਵਿੱਚ ਕਹਿੰਦੇ ਨੇ ਆਭਾ, ਪ੍ਰਭਾ, ਓਭਾ, ਉਹ ਆਭਾ। ਇਹ ਜੋ ਮਸਤਕ ਦੇ ਕੋਲ ਦਿਖਾਉਂਦੇ ਨੇ ਰੋਸ਼ਨੀ, ਇੱਕ ਜੁੜੀ ਹੋਈ, ਪੂਰਨ ਤੌਰ ਤੇ ਜੁੜੀ ਹੋਈ ਦੀ ਆਤਮਾ ਆਭਾ ਘੱਟ ਤੋਂ ਘੱਟ 10 ਮੀਲ ਤੱਕ ਪ੍ਰਭਾਵਿਤ ਕਰਦੀ ਹੈ, 10 ਮੀਲ ਤੱਕ। ਇਸੇ ਹੀ ਆਧਾਰ ਤੇ ਕਬੀਰ ਨੇ ਕਹਿ ਦਿੱਤਾ, ਕਬੀਰ ਸੋ ਮੁਖ ਧਨ ਹੈ ਜੈ ਮੁਖ ਕਹੀਏ RAM, ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏ ਗੋ ਗ੍ਰਾਮ। ਇੱਕ ਦਫਾ ਰਾਮ ਆਖਦਿਆਂ ਦੇਹੀ ਦੀ ਗੱਲ ਛੱਡੋ, ਸਾਰਾ ਸ਼ਹਿਰ ਪਵਿੱਤਰ ਹੋ ਜਾਂਦਾ, ਸਾਰਾ ਸ਼ਹਿਰ ਪਵਿੱਤਰ ਹੋ ਜਾਂਦਾ। ਬਸ਼ਰਤੇ ਕੋਈ ਰਾਮ ਕਹਿਣ ਵਾਲਾ ਹੋਵੇ, ਸਾਰਾ ਸ਼ਹਿਰ ਪਵਿੱਤਰ ਹੋ ਜਾਂਦਾ ਹੈ। ਐਸੇ ਪੁਰਸ਼ ਦੀ ਆਭਾ ਘੱਟ ਤੋਂ ਘੱਟ 10 ਮੀਲ ਤੱਕ ਪ੍ਰਭਾਵਿਤ ਕਰਦੀ ਹੈ। ਉਹਦਾ ਹੋਣਾ ਹੀ ਕਾਫੀ ਹੈ। ਦੀਵਾ ਜਲ ਗਿਆ ਹੈ, ਰੋਸ਼ਨੀ ਤੇ ਲੰਘਣ ਵਾਲਿਆਂ ਨੂੰ ਆਪੇ ਮਿਲਦੀ ਹੈ। ਫੁੱਲ ਖਿੜ ਗਿਆ ਹੈ, ਮਹਿਕ ਤੇ ਦੂਜਿਆਂ ਨੂੰ ਮਿਲੇਗੀ।
ਮੈਂ ਇਸ ਤਰ੍ਹਾਂ ਬਿਆਨ ਕਰਦਾ ਹਾਂ, ਆਪਣਾ ਸੁਧਾਰ ਹੀ ਸਭ ਤੋਂ ਵੱਡਾ ਪ੍ਰਚਾਰ ਹੈ। ਪ੍ਰਚਾਰ ਪ੍ਰਚਾਰ ਨਹੀਂ ਹੈ। ਧੂਆਂਧਾਰ ਪ੍ਰਚਾਰ ਹੋ ਰਹੇ ਨੇ, ਕੋਈ ਘੱਟ ਨਹੀਂ। ਬੜੇ ਬੜੇ ਕੀਰਤਨ ਦਰਬਾਰ, ਜਦ ਕਿ ਮੈਂ ਸ਼ਬਦ ਨਹੀਂ ਵਰਤਦਾ ਕੀਰਤਨ ਦਰਬਾਰ, ਦਰਬਾਰ ਗੁਰੂ ਦਾ ਹੁੰਦਾ ਹੈ, ਗੁਰੂ ਦਰਬਾਰ ਵਿੱਚ ਕੀਰਤਨ। ਇਹ ਸ਼ਬਦ 25-26 ਸਾਲ ਪਹਿਲੇ ਆਰੰਭ ਹੋਇਆ ਕੀਰਤਨ ਦਰਬਾਰ। ਕੀਰਤਨ ਦਰਬਾਰ ਸ਼ਬਦ ਨਹੀਂ ਸੀ। ਗੁਰੂ ਦਰਬਾਰ ਵਿੱਚ ਕੀਰਤਨ, ਗੁਰੂ ਦਰਬਾਰ ਵਿੱਚ ਕਥਾ। ਦਰਬਾਰ ਤੇ ਗੁਰੂ ਦਾ ਹੈ, ਪ੍ਰਭੂ ਦਾ ਹੈ। ਕੀਰਤਨ ਆਪਣੇ ਆਪ ਵਿੱਚ ਕਿਸ ਤਰ੍ਹਾਂ ਦਰਬਾਰ ਹੋ ਜਾਏਗਾ? ਕੀਰਤੀ ਆਪਣੇ ਆਪ ਵਿੱਚ ਕਿਸ ਤਰ੍ਹਾਂ ਦਰਬਾਰ ਹੋ ਜਾਏਗੀ ਗੁਰੂ ਤੋਂ ਬਿਨਾਂ, ਪ੍ਰਭੂ ਤੋਂ ਬਿਨਾਂ? ਧੂਆਂਧਾਰ ਪ੍ਰਚਾਰ ਹੋ ਰਹੇ ਨੇ, ਸੁਧਾਰ ਤੇ ਕੁਝ ਵੀ ਨਹੀਂ। ਮੈਂ ਨਹੀਂ ਦੇਖਦਾ ਕੋਈ ਸੁਧਾਰ ਹੈ। ਆਪਣਾ ਸੁਧਾਰ ਹੀ ਪ੍ਰਚਾਰ ਹੈ। ਆਪਣੇ ਹਿਰਦੇ ਦਾ ਦੀਵਾ ਜਲ ਗਿਆ, ਜਿੱਧਰੋਂ ਲੰਘੋਗੇ ਰੋਸ਼ਨੀ ਮਿਲੇਗੀ। ਅਗਰ ਕਿਸੇ ਦੀ ਅੱਖਾਂ ਖੁੱਲੀਆਂ ਹੋਈਆਂ ਨੇ, ਚਾਨਣਾ ਮਿਲੇ। ਇਹ ਗੱਲ ਵੱਖਰੀ, ਅੰਧੇ ਨੂੰ ਨਾ ਮਿਲੇ। ਹਿਰਦੇ ਦਾ ਫੁੱਲ ਖਿੜ ਗਿਆ, ਜਿੱਥੋਂ ਲੰਘੋਗੇ ਮਹਿਕ ਮਿਲੇਗੀ। ਇਹ ਗੱਲ ਵੱਖਰੀ ਹੈ ਜਿਹਨੂੰ ਨਜ਼ਲਾ ਜ਼ੁਕਾਮ ਹੋਵੇ ਨਾ ਮਿਲੇ, ਇਹ ਤੇ ਮਿਲੇਗੀ। ਮੈਂ ਇੱਕ ਜੈਨੀ ਸਾਧੂ ਦੀ ਕਥਾ ਪੜ੍ਹ ਰਿਹਾ ਸੀ ਪੰਜ ਦਸੀ ਵਿੱਚ। ਉਹ ਇੱਕ ਦੁਆਰ ਤੇ ਭਿਕਸ਼ਾ ਲਈ ਦਸਤਕ ਦਿੰਦਾ। ਮਾਤਾ ਨੇ ਦੁਆਰ ਖੋਲ੍ਹਿਆ, ਭਿਕਸ਼ਾ ਝੋਲੀ ਦੇ ਚ ਪਾਈ, ਇਹ ਜੈਨੀ ਸਾਧੂ ਚੱਲ ਪਿਆ। ਉਹ ਬਿਰਧ ਮਾਤਾ ਕਹਿੰਦੀ ਹੈ, ਸੰਤ ਤੂੰ ਬੜਾ ਸਵਾਰਥੀ ਹੈ, ਭਿਕਸ਼ਾ ਲੈ ਲਈਏ, ਕੋਈ ਰੱਬ ਦੀ ਗੱਲ ਸੁਣਾ, ਪਰਮਾਤਮਾ ਦੀ ਗੱਲ ਸੁਣਾ। ਭਿਕਸ਼ਾ ਲੈ ਕੇ ਚੱਲ ਪਿਆ, ਕੋਈ ਗੱਲ ਵੀ ਸੁਣਾ, ਕੋਈ ਰੱਬ ਦੀ ਗੱਲ ਵੀ ਕਰ। ਚੂੰਕਿ ਮਹਾਤਮਾ ਬੁੱਧ ਨੇ ਐਸਾ ਆਖਿਆ, ਜਿਸ ਘਰ ਤੋਂ ਭਿਕਸ਼ਾ ਲੈ ਕੇ ਆਓ, ਬਦਲੇ ਵਿੱਚ ਕੁਛ ਨਾ ਕੁਛ ਪਰਮਾਤਮਾ ਸੰਬੰਧੀ ਕਹਿ ਕੇ ਆਓ। ਮਹਾਵੀਰ ਨੇ ਵੀ ਐਸਾ ਆਖਿਆ। ਭਿਕਸ਼ਾ ਦੇ ਕੇ ਉਹ ਮਾਈ ਕਹਿਣ ਲੱਗ ਪਈ, ਉਹ ਤੇ ਚੱਲ ਪਿਆ, ਕੋਈ ਰੱਬ ਦੀ ਗੱਲ ਸੁਣਾ, ਪਰਮਾਤਮਾ ਦੀ ਗੱਲ ਸੁਣਾ। ਪਤਾ ਉਸ ਸਾਧੂ ਨੇ ਕੀ ਆਖਿਆ? ਜੇ ਮੇਰੇ ਇੱਥੋਂ ਲੰਘਣ ਨਾਲ ਤੈਨੂੰ ਕੁਛ ਨਹੀਂ ਮਿਲਿਆ, ਮੇਰੇ ਬੋਲਣ ਨਾਲ ਵੀ ਤੈਨੂੰ ਕੁਛ ਨਹੀਂ ਮਿਲਿਆ, ਕੁਛ ਨਹੀਂ ਮਿਲਿਆ। ਬਹੁਤ ਵੱਡੀ ਸਚਾਈ ਹੈ। ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਇੱਕ ਜਲਦੇ ਦੀਪਕ ਕੋਲ ਚਲੇ ਜਾਈਏ, ਹੱਥ ਜੋੜ ਕੇ ਰੋਸ਼ਨੀ ਮੰਗਣੀ ਨਹੀਂ ਪੈਂਦੀ, ਆਪੇ ਹੀ ਮਿਲਦੀ ਹੈ।
ਖਿੜੇ ਹੋਏ, ਮੁਸਕਰਾਉਂਦੇ ਹੋਏ ਔਰ ਸੁਗੰਧਿਤ ਫੁੱਲਾਂ ਕੋਲ ਚਲੇ ਜਾਈਏ, ਮਹਿਕ ਮੰਗਣੀ ਨਹੀਂ ਪੈਂਦੀ, ਆਪੇ ਹੀ ਮਿਲਦੀ। ਰੱਬ ਨਾਲ ਜੁੜੇ ਹੋਏ ਕੋਲ ਬੈਠ ਜਾਈਏ, ਮਨ ਆਪੇ ਹੀ ਪ੍ਰਭਾਵਿਤ ਹੁੰਦਾ, ਆਪੇ ਹੀ ਪ੍ਰਭਾਵਿਤ। ਇਸ ਵਾਸਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਪ੍ਰਾਰਥਨਾ ਦਾ ਸਾਨੂੰ ਢੰਗ ਦੱਸਦੇ ਨੇ, ਪ੍ਰਭੂ ਨੂੰ ਇੰਜ ਵੀ ਆਖਿਆ ਕਰੋ, ਮਾਧੋ ਸਾਧੂ ਜਨ ਦੇਉ ਮਿਲਾਏ। ਹੇ ਮਾਧੋ, ਹੇ ਪ੍ਰਭੂ, ਜੋ ਤੇਰੇ ਮਾਰਗ ਤੇ ਚੱਲਦੇ ਨੇ ਉਹਨਾਂ ਦੇ ਦੀਦਾਰ ਕਰਾ, ਉਹਨਾਂ ਦਾ ਮਿਲਾਪ ਕਰਾ। ਅਸੀਂ ਅਰਦਾਸ ਦੇ ਚ ਵੀ ਇਹ ਸ਼ਬਦ ਐਡ ਕੀਤੇ ਨੇ, ਸੇ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ। ਗੁਰਦੁਆਰੇ ਕਿਉਂ ਜਾਂਦੇ ਆ? ਪ੍ਰਭੂ ਚੇਤੇ ਆਵੇ। ਪਰ ਪ੍ਰਭੂ ਜਿਨ੍ਹਾਂ ਦੇ ਚਿੱਤ ਦੇ ਚ ਹੈ, ਉਹਨਾਂ ਨੂੰ ਵੇਖਦਿਆਂ ਵੀ ਪ੍ਰਭੂ ਚੇਤੇ ਆਉਂਦਾ। ਇਹ ਵੀ ਮੈਂ ਅਰਜ਼ ਕਰਾਂ, ਤਾਂ ਹੀ ਕਹਿ ਦਿੱਤਾ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ, ਤੇਰੇ ਪਾਸੇ ਸੁਰਤ ਚੇਤੇ ਆਵੇ। ਜਿਸ ਸੰਤ ਨੂੰ ਵੇਖ ਵੇਖ ਕੇ ਕੋਈ ਮਨੋਕਾਮਨਾ ਜਾਗੇ, ਕੋਈ ਇੱਛਾ ਜਾਗੇ, ਕੋਈ ਵਾਸ਼ਨਾ ਜਾਗੇ, ਸੰਤ ਜੀ ਇਹ ਕਰ ਦਿਓ, ਇਹ ਕਰ ਦਿਓ, ਇੱਕ ਗੱਲ ਮੈਂ ਦਾਅਵੇ ਨਾਲ ਕਹਿ ਦਿਆਂ, ਸੰਤ ਨਹੀਂ ਹੈ, ਨਹੀਂ। ਬਹੁਤ ਲੰਬਾ ਚੌੜਾ ਦੇ ਸਭ ਮੈਂ ਨਾ ਖੋਲਾਂ, ਕਿਉਂਕਿ ਸੰਤ ਨਿੰਦਕ ਹੋਣ ਦਾ ਖਿਤਾਬ ਮੈਨੂੰ ਕਈਆਂ ਨੇ ਦਿੱਤਾ ਹੈ, ਇਹ ਨਿੰਦਕ ਹੈ। ਤੇ ਮੈਂ ਇੱਕ ਅਰਜ਼ ਕਰਦਾ ਹਾਂ, ਉਹ ਤੁਹਾਡੇ ਸਾਹਮਣੇ ਵੀ ਦੁਹਰਾ ਦਿਆਂ। ਮਿਲਦੀਆਂ ਨੇ ਮੈਨੂੰ ਕਈ ਐਸੀਆਂ ਮਾਤਾਵਾਂ, ਪੂਰਨ ਸੰਤ ਦੇ ਦਰਸ਼ਨ ਕੀਤੇ ਨੇ। ਮੈਂ ਕਿਹਾ ਮੈਨੂੰ 48 ਸਾਲ ਹੋ ਗਏ ਨੇ ਕਥਾ ਕਰਦੇ, ਅਜੇ ਨਹੀਂ ਪਤਾ ਚੱਲਿਆ ਮੈਨੂੰ ਪੂਰਨ ਸੰਤ ਕਿਹੜਾ ਹੈ। ਤੂੰ ਕਿਹੜੇ ਮੀਟਰ ਨਾਲ ਨਾਪ ਲਿਆ? ਤੇਰੇ ਕੋਲ ਕਿਹੜਾ ਮੀਟਰ ਹੈ, ਕਿਹੜਾ ਪੈਮਾਨਾ, ਕਿਸ ਤਰ੍ਹਾਂ ਵੇਖ ਲਿਆ ਪੂਰਨ ਸੰਤ? ਇਸ ਤਰ੍ਹਾਂ ਦੀਆਂ ਮਾਤਾਵਾਂ ਨੇ ਪਤਾ ਨਹੀਂ ਕਿਤਨੇ ਡੇਰਿਆਂ ਨੂੰ ਜਨਮ ਦਿੱਤਾ ਹੈ, ਕਿਤਨੇ ਪਖੰਡੀਆਂ ਨੂੰ ਜਨਮ ਦਿੱਤਾ ਹੈ, ਕਿਤਨੇ ਪਖੰਡ ਨੂੰ ਜਨਮ ਦਿੱਤਾ ਹੈ, ਇਸ ਤਰ੍ਹਾਂ ਦੇ ਪੁਰਸ਼ਾਂ ਨੇ।